ਫਸਲ ਪਚਾਸੀ ਦਿਨ ਤੋਂ ਨੱਬੇ ਦਿਨ ਦੇ ਘਰਾਂ 'ਚ ਹੋ ਗਈ, ਗੋਭ ਦੇ ਵਿੱਚ ਬੱਲੀ ਵੀ ਤਿਆਰ ਹੋ ਗਈ, ਠੀਕ ਹੈ, ਬੱਲੀ ਨੇ ਆਪਦਾ ਆਕਾਰ ਵੀ ਬਣਾ ਲਿਆ। ਅਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਹੁਣ ਵੀ ਵਿੱਚ ਕਿਸਾਨ ਭਰਾ ਲੀਹੋਸਿਨ ਕਰਨ ਬਾਰੇ ਸੋਚੀ ਜਾਂਦੇ, ਬਾਈ ਸਾਡੀ ਕਣਕ ਕੱਦ ਕਰੀ ਜਾਂਦੀ ਹੈ। ਜੇ ਕੱਦ ਰੋਕਣ ਵਾਲੀ ਸਪਰੇਅ ਕਰਨੀ ਤਾਂ ਘੱਟੋ ਘੱਟ ਜਿਹੜੀ ਪਹਿਲੀ ਸਪਰੇਅ ਕਰਨੀ ਹੈ ਪੰਜਾਹ ਪਚਵੰਜਾ ਦਿਨ 'ਤੇ ਕਰੋ, ਦੂਸਰੀ ਸਪਰੇਅ ਕਰਨੀ ਹੈ ਤਾਂ ਸੱਤਰ ਦਿਨ ਤੋਂ ਪਹਿਲਾਂ ਪਹਿਲਾਂ ਕਰੋ, ਠੀਕ ਹੈ। ਪਰ ਹੁਣ ਇੱਥੇ ਆ ਕੇ ਦੇਖੋ ਹੁਣ ਕੁਛ ਨਹੀਂ ਬਣਦਾ। ਹੁਣ ਤਾਂ ਤੁਸੀਂ npk ਦਾ ਸਹਾਰਾ, ਫੰਗੀਸਾਈਡ ਦਾ ਸਹਾਰਾ ਲੈ ਲਓ। ਜਿਹੜਾ ਕੁਛ ਹੋ ਗਿਆ ਦੇਖੋ ਉਹ ਤਾਂ ਹੋ ਗਿਆ, ਕਿਉਂਕਿ ਜਿਹੜਾ ਹੁਣ ਜਿਹੜੇ ਬੰਦੇ ਹੁਣ ਲੀਹੋਸਨ ਦੇ ਨਾਲ ਤੀਰ ਮਾਰਨ ਨੂੰ ਫਿਰਦੇ ਨੇ ਨਾ, ਉਹ ਹੁਣ ਤੀਰ ਵੱਜਣ ਵਾਲਾ ਨਹੀਂ ਹੈਗਾ। ਉਹ ਤੀਰ ਜਿਹੜਾ ਵੱਜਣਾ ਸੀਗਾ ਉਹ ਪਹਿਲਾਂ ਵੱਜ ਚੁੱਕਿਆ। ਗੋਭ ਦੇ ਵਿੱਚ ਬੱਲੀ ਨੇ ਜਿਹੜਾ ਦੇਖੋ ਆਪਦਾ ਭਾਗ ਬਣਾ ਲਿਆ। ਹੁਣ ਇਹ ਬੱਲੀ ਦਾ ਹੌਲੀ ਹੌਲੀ ਬਾਹਰੇ ਆਵੇਗੀ ਅਤੇ ਹੌਲੀ ਹੌਲੀ ਸਾਈਜ਼ ਵਧੇਗਾ। ਇੱਥੇ ਹੈ ਕਿ npk ਕਰ ਲਓ, ਪੋਟਾਸ਼ ਕਰ ਲਓ, ਕੋਈ ਫੰਗੀਸਾਈਡ ਕਰ ਲਓ, ਜਿਸ ਦੇ ਨਾਲ ਜਿਹੜਾ ਗੋਭ ਦੇ ਵਿੱਚ ਜਿਹੜੀ ਬੱਲੀ ਨਿਕਲਣੀ ਹੈਗੀ ਆ ਉਹਦੇ ਦਾਣਿਆਂ ਦੀ ਸੰਖਿਆ, ਦਾਣਿਆਂ ਦੀ ਚਮਕ ਬਣ ਸਕੇ। ਇੱਥੇ ਆ ਕੇ ਹੁਣ ਤੁਹਾਡੇ ਹੱਥ ਪੱਲੇ ਕੁਛ ਨਹੀਂ ਹੈਗਾ, ਨਾ ਤਾਂ ਹਰਬੀਸਾਈਡ ਕਰ ਸਕਦੇ ਹੋ, ਨਾ ਤੁਸੀਂ ਕੱਦ ਰੋਕਣ ਵਾਲੀ ਕਰ ਸਕਦੇ ਹੋ। ਇੱਥੇ npk ਅਤੇ ਫੰਗੀਸਾਈਡ ਹੀ ਕਰਨਾ ਹੈ।